बहुत अच्छा लगता है हर एक चीज़ सेलिब्रेट करना। आजकल बहुत कम है क्रेज़ इन फेस्टिवल्स का, बहुत ज़्यादा कम है।
हम हमेशा रखते हैं भगवान जी को, जब यहाँ ट्रेंड नहीं था उससे पहले भी।
ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਇਹਨਾਂ ਦੇ ਨਾਲ ਆ ਕੇ, ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ।
ਕਿੰਨਾ ਕੁ ਵਿਸ਼ਵਾਸ ਜੁੜਿਆ ਹੋਇਆ ਹੈ?
ਬਹੁਤ ਜ਼ਿਆਦਾ।
सेलिब्रेट होता है, जब भी दिन आता है सब कुछ बनता है, भोग बनता है, सब कुछ खाना वगैरह सब कुछ बनता है, तो बहुत अच्छा लगता है।
ਦੋ ਤਿੰਨ ਮਹੀਨੇ ਤੋਂ ਤਾਂ ਬਹੁਤ ਐਕਸਾਈਟਮੈਂਟ ਹੁੰਦੀ ਹੈ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਦਿਨ ਨੇੜੇ ਆਉਂਦੇ ਆ, ਉਹ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ।
अ, तीन चार दिन पहले स्टार्ट कर देते हैं, सारी डेकोरेशन वगैरह घर पे होती है, सब कुछ होता है।
मूर्ति तो बहुत अच्छी अच्छी होती है, कंफ्यूज हो जाते हैं कौन सी लूँ, कौन सी नहीं लूँ। सब बाबा के रूप अच्छे होते हैं, फिर ले जाते हैं उनकी पसंद करके।
ਵਕਰਤੁੰਡ ਮਹਾਕਾਯ ਸੂਰਯਕੋਟੀ ਸਮਪ੍ਰਭਾ ਨਿਰਵਿਘਨਮ ਕੁਰਮੇ ਦੇਵ ਸਰਵਕਾਰਿਸ਼ੂ ਸਰਵਦਾ। ਗਣਪਤੀ ਬੱਪਾ ਮੋਰਿਆ। ਹਰ ਪਾਸੇ Ludhiana ਸ਼ਹਿਰ ਦੇ ਵਿੱਚ ਰੌਣਕਾਂ ਲੱਗ ਗਈਆਂ ਨੇ ਤੇ ਮਹੀਨੇ ਪਹਿਲਾਂ ਹੀ ਜਿਹੜੇ ਪੰਡਾਲ ਸਜਣੇ ਸ਼ੁਰੂ ਹੋ ਗਏ ਸੀ। ਹਰ ਪਾਸੇ ਅੱਜ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋਹਣੀ ਸੋਹਣੀ ਜਿਹੜੀ ਪ੍ਰਤਿਮਾਵਾਂ ਨੇ ਪਰਮਾਤਮਾ ਦੀਆਂ, ਬੱਪਾ ਦੀਆਂ ਸਜੀਆਂ ਹੋਈਆਂ ਨੇ। ਸੋਹਣੀ ਸੋਹਣੀ ਰਵਾਇਤੀ ਕਲਗੀਆਂ, ਪਗੜੀਆਂ ਦੇ ਨਾਲ ਜਿਹੜੇ ਬਾਜ਼ਾਰ ਸਜੇ ਹੋਏ ਨੇ। ਮੂਰਤੀਆਂ ਰੰਗ ਬਿਰੰਗੀਆਂ, ਇੱਕ ਤੋਂ ਵੱਧ ਕੇ ਜਿਹੜੇ ਇੱਕ ਇੱਕ ਮੂਰਤੀਆਂ ਨੇ ਉਹ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲੀਆਂ। ਹਰ ਪਾਸੇ ਅੱਜ ਰੌਣਕਾਂ ਨੇ। ਉੱਥੇ ਹੀ ਭਗਤ ਜਿਹੜੇ ਪਹੁੰਚ ਰਹੇ ਨੇ ਬੱਪਾ ਦੇ ਸਰੂਪ ਲੈਣ ਲਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ?
बहुत।
ਸੋ
हम हमेशा रखते हैं भगवान जी को, जब यहाँ ट्रेंड नहीं था उससे पहले भी। मैं हैदराबाद, मेरे सिस्टर हैं, उन्होंने मेरे को बताया था, तो बहुत अच्छे से तरीके से हम रखते हैं।
ਅ, ਹੁਣ ਤਾਂ ਕਿੰਨੇ ਕੁ ਸਾਲ ਹੋ ਗਏ, ਲਗਭਗ ਕਿੰਨੇ ਕੁ ਸਾਲ ਹੋ ਗਏ ਪ੍ਰਮਾਤਮਾ ਨੂੰ ਸਰੂਪ ਲੈ ਜਾਂਦੇ ਉਹਨਾਂ ਘਰਾਂ ਦੇ ਵਿੱਚ ਸਥਾਪਿਤ ਕਰਦੇ?
ਵੀਹ ਸਾਲ ਤੋਂ ਉੱਪਰ।
ਵੀਹ ਸਾਲ ਦੇ ਉੱਤੇ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਕਿੰਨਾ ਕੁ ਇੰਤਜ਼ਾਰ ਹੁੰਦਾ ਹੈ ਇਸ ਦਿਨ ਦਾ ਕਿ ਅ,
ਬਹੁਤ, ਦੋ ਤਿੰਨ ਮਹੀਨੇ ਤੋਂ ਤਾਂ ਬਹੁਤ ਐਕਸਾਈਟਮੈਂਟ ਹੁੰਦੀ ਹੈ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਦਿਨ ਨੇੜੇ ਆਉਂਦੇ ਆ, ਉਹ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ।
ਤੇ ਹੁਣ ਅ, ਬੱਪਾ ਦੇ ਸਰੂਪ ਨੂੰ ਲੈ ਕੇ ਜਾਓਗੇ ਘਰ ਦੇ ਵਿੱਚ, ਪ੍ਰਾਣ ਪ੍ਰਤਿਸ਼ਠਾ ਕਰੋਗੇ, ਦਸ ਦਿਨਾਂ ਬਾਅਦ ਜਦ ਅ, ਵਿਸਰਜਨ ਕਰਨ ਦਾ ਦਿਨ ਆਉਂਦਾ ਹੈ, ਕਿੰਨੇ ਕੁ ਅ, ਉਸ ਵੇਲੇ
ਉਦਾਸੀ ਹੁੰਦੀ ਹੈ, ਬਹੁਤ ਉਦਾਸੀ ਹੁੰਦੀ ਹੈ।
ਸੋ ਇਹ ਖੁਸ਼ੀਆਂ ਨੇ, ਖੁਸ਼ੀਆਂ ਦੇ ਨਾਲ ਨਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜੇ ਲੋਕ ਪਹੁੰਚ ਰਹੇ ਨੇ, ਢੋਲਕੀਆਂ ਵੱਜ ਰਹੀਆਂ ਨੇ ਤੇ ਲਗਾਤਾਰ ਮੂਰਤੀਆਂ ਖਰੀਦਣ ਦਾ ਜਿਹੜਾ ਸਿਲਸਿਲਾ ਜਾਰੀ ਹੈ। ਇਹਨਾਂ ਪ੍ਰਤਿਮਾਵਾਂ ਨੂੰ ਘਰ ਅ, ਜਿਹੜੇ ਆਪਣੇ ਘਰ ਲੈ ਕੇ ਜਾਣਗੇ ਤੇ ਨਾਲ ਹੀ ਦੇਖ ਸਕਦੇ ਹੋ ਜਿਹੜੇ ਬੱਪਾ ਦੇ ਜਿਹੜੇ ਅ, ਸਰੂਪ ਹੈ ਉਹਨਾਂ ਨੂੰ ਢੱਕ ਦਿੱਤਾ ਜਾਂਦਾ ਹੈ। ਘਰਾਂ ਦੇ ਵਿੱਚ ਲਿਜਾ ਕੇ ਇਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਂਦੀ ਹੈ ਪੂਜਾ ਪਾਠ ਦੇ ਨਾਲ। ਦਸ ਦਿਨਾਂ ਤੱਕ ਜਿਹੜਾ ਹੈ ਸਵੇਰ ਸ਼ਾਮ ਇਹਨਾਂ ਦੀ ਪੂਜਾ ਪਾਠ ਕੀਤੀ ਜਾਂਦੀ ਹੈ ਤੇ ਨਾਲ ਹੀ ਜਿਹੜਾ ਹੈ ਦਸ ਦਿਨਾਂ ਤੱਕ ਇਹਨਾਂ ਨੂੰ ਮੋਦਕ ਜਿਹੜੇ ਭੋਗ ਲਾਏ ਜਾਂਦੇ ਨੇ। ਤੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੋਰ ਵੀ ਜਿਹੜੇ ਭਗਤ ਲਗਾਤਾਰ ਪਹੁੰਚ ਰਹੇ ਨੇ, ਅਲੱਗ-ਅਲੱਗ ਜਿਹੜੇ ਰਿਚੁਅਲਸ ਕਰਦੇ ਹੋਏ ਨਜ਼ਰ ਆ ਰਹੇ ਨੇ।
ਧੂਪ ਬੱਤੀ ਜਿਹੜੇ ਮੋਲੀਆਂ ਦੇ ਨਾਲ ਧੂਪ ਬੱਤੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਜਿਹੜੇ ਆ ਪ੍ਰਤਿਮਾਵਾਂ ਨੂੰ ਘਰ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਜਿਹੜੇ ਈਕੋ ਫਰੈਂਡਲੀ ਗਣੇਸ਼ਾ ਦੀਆਂ ਪ੍ਰਤਿਮਾਵਾਂ ਨੇ, ਦੇਖ ਸਕਦੇ ਹੋ ਬਿਲਕੁਲ ਜਿਹੜੇ ਜਿਹੜੇ ਸੋਇਲ ਦੇ ਨਾਲ ਬਣਾਏ ਗਏ ਨੇ, ਜੋ ਈਜ਼ੀਲੀ ਜਾ ਕੇ ਪਾਣੀ ਦੇ ਵਿੱਚ ਜਦ ਵਿਸਰਜਨ ਕੀਤੀਆਂ ਜਾਣਗੀਆਂ ਇਹ ਮੂਰਤੀਆਂ, ਨਾਲ ਹੀ ਜਿਹੜੇ ਡਿਜ਼ੋਲਵ ਹੋ ਜਾਣਗੇ। ਸੋ ਈਕੋ ਫਰੈਂਡਲੀ ਮੂਰਤੀਆਂ ਦਾ ਵੀ ਜਿਹੜਾ ਕਰੇਜ਼ ਹੁਣ ਬਾਜ਼ਾਰਾਂ ਦੇ ਵਿੱਚ ਸਾਫ਼ ਦੇਖਣ ਨੂੰ ਮਿਲ ਰਿਹਾ ਹੈ ਤੇ ਨਾਲੇ ਜਿਹੜੇ ਪ੍ਰਕਿਰਤਿਕ। ਸੋ ਦੇਖ ਸਕਦੇ ਹੋ ਗਣਪਤੀ ਬੱਪਾ ਮੋਰੀਆ, ਕਿੰਨੀ ਖੁਸ਼ੀ ਹੈ ਅੱਜ? ਬਹੁਤ ਖੁਸ਼ੀ। ਕਿਸ ਤਰੀਕੇ ਢੋਲਕੀ ਵੱਜਦੀ ਪਈ ਹੈ ਤੇ ਨਾਲ ਹੀ ਜਿਹੜੇ ਮੈਮ ਨੇ ਗਣਪਤੀ ਬਾਪਾ ਨੂੰ ਲੈ ਕੇ ਆਪਣੇ ਘਰ ਚੱਲੇ ਨੇ ਤੇ ਬਹੁਤ ਹੀ ਜਿਹੜੀ ਹੈ ਸੁੰਦਰ ਸਜਾਵਟਾਂ ਦੇ ਨਾਲ ਹਰ ਕਿਤੇ ਜਿਹੜੇ ਪੰਡਾਲ ਸਜੇ ਹੋਏ ਨੇ। ਮੈਮ, ਕਿੰਨੇ ਕੁ ਇੰਤਜ਼ਾਰ ਸੀਗਾ ਇਸ ਦਿਨ ਦਾ?
बहुत बहुत देर से।
ਕਿੰਨਾ ਕੁ ਸਮਾਂ ਲੱਗਿਆ ਇੱਕ ਮੂਰਤੀ ਨੂੰ ਚੂਜ਼ ਕਰਨ ਦੇ ਲਈ ਕਿ ਇਸੇ ਪ੍ਰਤਿਮਾ ਨੂੰ ਮੈਂ ਘਰ ਲੈ ਕੇ ਜਾਊਂ?
बहुत जगह घूमे हम, बहुत जगह, बट कहते हैं ना, जहाँ गणपति कहते हैं कि हमें यहीं से उठा लेके जाओ, वहीं वहीं मूर्ति सिलेक्ट होती है। बहुत जगह घूमे हम, बट हमें सिलेक्ट यहीं पे ही हुई है।
ਕਿੰਨੇ ਕੁ ਸਾਲ ਹੋ ਗਏ ਪ੍ਰਤਿਮਾ ਨੂੰ ਘਰ ਲੈ ਜਾਂਦੇ ਨੂੰ ਸਥਾਪਿਤ ਕਰਦੇ? ਤਿੰਨ ਸਾਲ ਹੋ ਗਏ। ਤੇ ਕਿਸ ਤਰੀਕੇ ਆਪਣੇ ਰੂਟਸ ਦੇ ਨਾਲ ਜੁੜੇ ਹੋਏ ਹੋ ਅੱਜ ਵੀ?
बहुत अच्छा लगता है हर एक चीज़ सेलिब्रेट करना। आजकल बहुत कम है क्रेज़ इन फेस्टिवल्स का, बहुत ज़्यादा कम है, बट बहुत अच्छा लगता है जब भी सेलिब्रेट होता है, जब भी दिन आता है, सब कुछ बनता है, भोग बनता है, सब कुछ खाना वगैरह सब कुछ बनता है, तो बहुत अच्छा लगता है।
ਕਿੰਨੇ ਕੁ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਘਰਾਂ ਦੇ ਵਿੱਚ ਸਜਾਵਟ ਵਗੈਰਾ?
हम बहुत तीन चार दिन पहले स्टार्ट कर देते हैं, सारी डेकोरेशन वगैरह घर पे होती है, सब कुछ होता है।
ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਰੌਣਕਾਂ ਹਰ ਪਾਸੇ ਲੱਗੀਆਂ ਹੋਈਆਂ ਨੇ ਤੇ ਜਿਹੜੇ ਭਗਤ ਨੇ ਉਹ ਅੱਜ ਪ੍ਰਭੂ ਦੀ ਜਿਹੜੀ ਪ੍ਰਤਿਮਾ ਹੈ ਘਰ ਲੈ ਕੇ ਜਾ ਰਹੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਘਰਾਂ ਦੇ ਵਿੱਚ ਸਥਾਪਿਤ ਕੀਤਾ ਜਾਊਗਾ। ਦੇਖ ਸਕਦੇ ਹੋ ਢੋਲਕੀਆਂ ਵੱਜ ਰਹੀਆਂ ਨੇ ਬਾਜ਼ਾਰਾਂ ਦੇ ਵਿੱਚ ਤੇ ਹੋਰ ਜਿਹੜੇ ਪਰਿਵਾਰ ਨੇ ਮੂਰਤੀਆਂ ਲੈਣ ਆਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਹਰ ਕਿਸੇ ਦੇ ਜਿਹੜੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਮਾਤਾ ਜੀ, ਪ੍ਰਤਿਮਾ ਲੈ ਲਈ?
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੀ ਪਗੜੀ ਹੈ ਸਜਾਈ ਹੋਈ ਪ੍ਰਭੂ ਦੀ।
ਸ਼ੁਕਰੀਆ ਸ਼ੁਕਰੀਆ। ਹਾਂਜੀ, ਬਹੁਤ ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਇਹਨਾਂ ਦੇ ਨਾਲ ਆ ਕੇ ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ।
ਕਿੰਨਾ ਕੁ ਵਿਸ਼ਵਾਸ ਜੁੜਿਆ ਹੋਇਆ ਹੈ ਪ੍ਰਭੂ ਦੇ ਨਾਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਤਾਂ ਕਹਿੰਦੀ ਹਾਂ ਸਾਰਿਆਂ ਨੂੰ ਹੀ ਇਸ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ।
ਕਿਸ ਤਰੀਕੇ
ਬਹੁਤ ਅੱਛਾ ਲੱਗ ਰਿਹਾ।
ਕਿੰਨੇ ਕੁ ਸੇਵਾ ਕਰਨੀ ਪੈਣੀ ਹੋਰ ਪ੍ਰਭੂ ਦੀ ਪ੍ਰਤਿਮਾ ਲੈ ਕੇ ਜਾਓਗੇ, ਸਥਾਪਿਤ ਕਰੋਗੇ
ਕਰਮਾਂ 'ਚ ਇਹਨਾਂ ਨੇ ਸਾਡਾ ਹੱਥ ਫੜਿਆ, ਅਸੀਂ ਨਹੀਂ ਇਹਨਾਂ ਦਾ ਫੜਿਆ।
ਤੇ ਬੇਟੀਆਂ ਵੀ ਨਾਲ ਆਈਆਂ ਨੇ।
ਮੇਰੀ ਦੋਨੋਂ ਬੇਟੀਆਂ ਨੇ।
ਕਿੰਨੇ ਕੁ ਰੌਣਕ ਲੱਗ ਜਾਂਦੀ ਹੈ ਘਰ ਦੇ ਵਿੱਚ ਜਦ ਪ੍ਰਭੂ ਦੀ ਪ੍ਰਤਿਮਾ ਸਥਾਪਿਤ ਹੁੰਦੀ ਹੈ?
बहुत ज़्यादा रौनक है।
ਜੀ, ਹੁਣ ਪੂਜਾ ਪਾਠ ਜਾ ਕੇ ਕਰੋਗੇ ਘਰਾਂ ਦੇ ਵਿੱਚ ਤੇ ਮੋਦਕ ਦਾ ਪ੍ਰਸ਼ਾਦ ਵੀ ਜ਼ਰੂਰ ਘਰੇ ਹੀ ਆਪਣੇ ਹੱਥੀਂ ਤਿਆਰ ਕਰ।
ਹਾਂਜੀ, ਘਰੇ ਹੀ ਬਣਾਵਾਂਗੀ ਮੈਂ। ਘਰੇ ਮੈਂ ਆਪਣੇ ਹੱਥੀਂ ਬਣਾਉਂਦੀ ਹੁੰਦੀ ਹਾਂ। ਹਰ ਟਾਈਮ ਮੈਂ ਆਪਣੇ ਹੱਥੀਂ ਬਣਾਉਂਦੀ ਹਾਂ। ਹੁਣ ਜਨਮ ਅਸ਼ਟਮੀ ਤੇ ਵੀ ਮੈਂ ਹੱਥ ਦੇ ਨਾਲ ਬਣਾਇਆ।
ਕਿੰਨੀ ਕੁ ਖੁਸ਼ੀ ਅ, ਦਾ ਮਾਹੌਲ ਬਣਦਾ ਹੈ? ਪਹਿਲਾਂ ਹੁਣ ਜਨਮਾਸ਼ਟਮੀ ਲੰਘ ਕੇ ਗਈ, ਫਿਰ ਹੁਣ ਅ, ਜਿਹੜਾ ਗਣੇਸ਼ ਚਤੁਰਦਸ਼ੀ ਹੈ, ਦਸ ਦਿਨਾਂ ਤੱਕ ਤਾਂ ਰੌਣਕਾਂ ਹੀ ਰੌਣਕਾਂ ਨੇ।
ਸਾਡੇ ਤਾਂ ਇਹ ਵੀ ਰੌਣਕਾਂ ਹੀ ਰੌਣਕਾਂ ਨੇ, ਬਹੁਤ ਰੌਣਕਾਂ ਨੇ, ਬਹੁਤ ਅੱਛਾ ਲੱਗਿਆ ਤੇ ਬਹੁਤ ਮੈਂ ਤਾਂ ਕਹਿੰਦੀ ਹਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਗਣੇਸ਼ਾ ਸਭ ਦੇ ਘਰੇ ਆਣ, ਸਭ ਨੂੰ ਖੁਸ਼ੀਆਂ ਮਿਲਣ।
ਜੀ ਜੀ, ਗਣਪਤੀ ਬੱਪਾ ਮੋਰਿਆ। ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਬਾਜ਼ਾਰਾਂ ਦੇ ਵਿੱਚ ਰੌਣਕਾਂ ਤਾਂ ਹੈਗੀਆਂ ਹੀ ਨੇ, ਉੱਥੇ ਹੀ ਜਿਹੜੇ ਭਗਤ ਪਹੁੰਚ ਰਹੇ ਨੇ ਪ੍ਰਤਿਮਾ ਲੈਣ ਦੇ ਲਈ, ਘਰਾਂ ਦੇ ਲਈ ਲਿਜਾਣ ਲਈ, ਉਹ ਦੇਖ ਸਕਦੇ ਹੋ ਰੌਣਕਾਂ ਕਿਸ ਤਰੀਕੇ ਲੱਗੀਆਂ ਹੋਈਆਂ ਨੇ। ਤੇ ਅ, ਦੱਸਦੀ ਹੈ ਕਿ ਤਿੰਨ ਚਾਰ ਮਹੀਨੇ ਪਹਿਲਾਂ ਹੀ ਜਿਹੜੇ ਆਰਟਿਸਟ ਹੁੰਦੇ ਨੇ ਮੂਰਤੀਆਂ ਬਣਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਤੇ ਰੌਣਕਾਂ ਤਾਂ ਲੱਗੀਆਂ ਹੀ ਰਹਿੰਦੀਆਂ ਨੇ। ਉੱਥੇ ਹੀ ਅੱਜ ਪੂਰੇ ਸ਼ਹਿਰ ਦੇ ਵਿੱਚ ਹਰ ਕਿਤੇ ਪੰਡਾਲ ਸੱਜ ਚੁੱਕੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ। ਸਵੇਰ ਤੋਂ ਹੀ ਜਿਹੜੇ ਪੂਜਾ ਪਾਠ ਦਾ ਕਾਰਜਕ੍ਰਮ ਹਰ ਪੂਰੇ ਸ਼ਹਿਰ Ludhiana 'ਚ ਚੱਲ ਰਿਹਾ ਹੈ ਤੇ ਨਾਲ ਹੀ ਜਿਹੜੇ ਲੋਕ ਪਹੁੰਚ ਰਹੇ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਕਾਫੀ ਖੁਸ਼ੀ ਦੀ ਖੁਸ਼ੀ ਦਾ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ, ਨਾਲ ਹੀ ਕਾਫੀ ਮਿਹਨਤ ਹੈ। ਕਿੰਨੇ ਕੁ ਸਾਲ ਹੋ ਗਏ ਮੂਰਤੀਆਂ ਦਾ ਕੰਮ ਕਰਦੇ ਨੂੰ?
काफ़ी साल हो गए। जब हम लोग छोटे थे मेरे मम्मी डैडी करते थे, फिर अभी मम्मी डैडी डेड हो गए, हम लोग करते हैं।
ਕਿੰਨੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਹਨਾਂ ਮੂਰਤੀਆਂ ਦੇ ਨਾਲ?
बहुत बहुत ज़्यादा।
ਬਚਪਨ ਯਾਦ ਆਉਂਦਾ ਹੈ?
हाँ, बहुत आता है।
ਤੇ ਅੱਜ ਕਿੰਨੀ ਰੌਣਕ ਲੱਗੀ ਹੋਈ ਹੈ ਬਾਜ਼ਾਰ ਦੇ ਵਿੱਚ?
रौनक आज अच्छी लगी हुई है।
ਅਤੇ ਜਿਹੜੇ ਕਸਟਮਰਸ ਆਉਂਦੇ ਨੇ, ਜਿਹੜੇ ਬੱਪਾ ਦੀ ਮੂਰਤੀ ਅ, ਘਰਾਂ ਦੇ ਵਿੱਚ ਲਿਜਾ ਰਹੇ ਨੇ, ਕੀ ਡਿਮਾਂਡ ਕਰਦੇ ਨੇ? ਕਿੰਨਾ ਕੁ ਸਮਾਂ ਲੱਗਦਾ ਇੱਕ ਉਹਨਾਂ ਨੂੰ ਮੂਰਤੀ ਚੂਜ਼ ਕਰਨ ਦੇ ਲਈ?
मूर्ति तो बहुत अच्छी अच्छी होती है, कंफ्यूज हो जाते हैं कौन सी लूँ कौन सी नहीं लूँ। सब बाबा के रूप अच्छे होते हैं, फिर ले जाते हैं उनकी पसंद करके।
ਜਦ ਆਉਂਦੇ ਨੇ ਭਗਤ ਮੂਰਤੀ ਲ- ਲੈਣ ਦੇ ਲਈ, ਕਿੰਨੇ ਕੁ ਭਾ ਕਿੰਨਾ ਕੁ ਭਾਵ ਦੇਖਣ ਨੂੰ ਮਿਲਦਾ ਹੈ?
वो मतलब श्रद्धा से आते हैं और उनको अच्छी लगती है ना इधर, तो यहीं से लेके जाते हैं, वो हर साल लेके जाते हैं और रूप बाबा के हर साल नए बदल के ले आते हैं हम लोग।
ਸੋ ਇਹ ਰੌਣਕਾਂ ਨੇ ਬਾਜ਼ਾਰਾਂ ਦੇ ਵਿੱਚ ਹਰ ਕਿਤੇ ਲੱਗੀਆਂ ਹੋਈਆਂ ਨੇ, ਜਿਹੜੇ ਭਗਤ ਪਹੁੰਚ ਰਹੇ ਨੇ। ਅ, ਸਭ ਤੋਂ ਪਹਿਲਾਂ ਆਂਦੇ ਸਾਰ ਜਿਹੜਾ ਹੈ ਪਰਮਾਤਮਾ ਦੀ ਜਿਹੜੀ ਮੂਰਤੀ ਹੈ, ਜਿੱਦਾਂ ਕਿ ਹਰ ਚੀਜ਼ ਨੂੰ ਚੂਜ਼ ਕਰਨ ਦੇ ਵਿੱਚ ਸਮਾਂ ਲੱਗਦਾ ਹੈ, ਪਰ ਇੱਥੇ ਜਦੋਂ ਪਹੁੰਚਦੇ ਨੇ ਕਈ ਭਗਤ ਜਿਹੜੇ ਨੇ ਇੱਕ ਨਜ਼ਰਾਂ ਦੇ ਵਿੱਚ ਹੀ ਬੱਪਾ ਦੀ ਮੂਰਤੀ ਜਿਹੜੀ ਉਹਨਾਂ ਨੂੰ ਪਸੰਦ ਆ ਜਾਂਦੀ ਹੈ। ਨਾਲ ਹੀ ਜਿਹੜੇ ਨੇ ਅ, ਧੂਪ ਬੱਤੀ ਕਰਕੇ ਉਹਨਾਂ ਨੂੰ ਘਰਾਂ ਦੇ ਵਿੱਚ ਲੈ ਕੇ ਜਾਂਦੇ ਨੇ। ਦੇਖ ਸਕਦੇ ਹੋ ਹੁਣ ਵੀ ਜਿਹੜੇ ਭਗਤਾਂ ਦਾ ਆਉਣਾ ਲਗਾਤਾਰ ਜਾਰੀ ਹੈ, ਢੋਲਕੀਆਂ ਵੱਜ ਰਹੀਆਂ ਨੇ ਤੇ ਮੂਰਤੀਆਂ ਲੈਣ ਦਾ ਸਿਲਸਿਲਾ ਸ਼ੁਰੂ ਹੈ। ਤੇ ਉੱਥੇ ਹੀ ਦਸ ਦਿਨਾਂ ਤੱਕ ਜਿਹੜਾ ਹੈ ਪਰਮਾਤਮਾ ਦਾ ਅ, ਸਰੂਪ ਜਿਹੜਾ ਹੈ ਸਥਾਪਿਤ ਕੀਤਾ ਜਾਂਦਾ ਹੈ, ਭਾਵੇਂ ਪੰਡਾਲ ਹੋਣ ਭਾਵੇਂ ਘਰ ਹੋਣ, ਤੇ ਹਰ ਤੇ ਜਿਹੜੀ ਹੈ ਖੁਸ਼ੀਆਂ ਦਾ ਲਹਿਰ, ਅ, ਖੁਸ਼ੀ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਦਸ ਦਿਨਾਂ ਬਾਅਦ ਜਿਹੜਾ ਹੈ ਬੱਪਾ ਦੇ ਸਰੂਪ ਨੂੰ ਜਿਹੜਾ ਹੈ ਅ, ਵਿਸਰਜਨ ਕੀਤਾ ਜਾਂਦਾ ਹੈ ਕੀਤਾ ਜਾਂਦਾ ਹੈ ਤੇ ਨਾਲ ਹੀ ਜਿਹੜੇ ਲੋਕ ਲੋਕਾਂ ਨੂੰ ਅਗਲੇ ਸਾਲ ਦਾ ਇੰਤਜ਼ਾਰ ਹੁੰਦਾ ਹੈ। ਨਮ ਅੱਖਾਂ ਦੇ ਨਾਲ ਜ਼ਰੂਰ ਬੱਪਾ ਦੇ ਜਿਹੜੇ ਸਰੂਪ ਨੂੰ ਵਿਸਰਜਨ ਕਰਨਗੇ ਦਸ ਦਿਨਾਂ ਬਾਅਦ, ਪਰ ਜਿਹੜਾ ਹੁਣ ਦਸ ਦਿਨ ਜਿਹੜੀ ਖੁਸ਼ੀ ਦੀ ਲਹਿਰ ਹੈ ਹਰ ਪਾਸੇ ਦੇਖਣ ਨੂੰ ਮਿਲੇਗੀ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live.